कमीको <laughs> ਕੀ ਨਾ ਕੋ ਬਿਚਾਰ ਸਤਿ ਮੇਜੀ ਬੈਠੋ ਸਾ ਮੂਸੀ ਦੇ ਨਾ ਰੇਡੀ ਦੀ ਰੇਡੀ ਦੀ ਬਾਕੀ ਨਹੀਂ ਕੋ ਨਹੀਂ ਲਾਉਣੀ ਅੱਜ ਨਾ ਗੁਆਰਵ ਹੈ ਨਾ ਕਿਤੇ ਕਿਤੇ ਬਰਸ ਰਹੀ ਗੁਆਰਵ ਲੱਗ ਕੇ ਸੰਤੋ ਔਰ ਇਹ ਬੈਕਸਿਡ ਦੀ ਕਲਾਕਤੀ ਤੇ ਇਹ ਇਹਨੂੰ ਚਲੋ ਸਰਬੱਤ ਭਲਾ ਚੈਰੀਟੇਬਲ ਟਰਸਟ ਵੱਲੋਂ ਪਿੰਡ ਮਾਨ ਸਿੰਘ ਵਾਲਾ ਵਿਖੇ ਜੋ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੈਂਪ ਲਾਇਆ ਗਿਆ ਹੈ ਕੀ ਕਹਿਣਾ ਚਾਹੋਗੇ ਅੱਜ ਮਾਨ ਸਿੰਘ ਵਾਲਾ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖ ਕੇ ਇਹ 707ਵਾਂ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ ਜੋ ਕਿ ਸਰਬਾਧਾ ਪਲਾਟ ਟਰੱਸਟ ਦੇ ਬਾਨੀ ਡਾਕਟਰ ਸਰੇਂਦਰਪਾਲ ਸਿੰਘ ਜੀ ਅਵਰਾਏ ਜੀ ਦੇ ਯੋਗ ਯਾਤਰਾ ਸਦਕਾ ਲੱਗ ਰਿਹਾ ਜਿਹਦੇ ਵਿੱਚ ਡਾਕਟਰ ਹਰਸ਼ਪ੍ਰੀਤ कौर ਮਹਿੰਦਰਾ ਜੀ ਆਈ ਸਰਜਨ ਸਿਵਲ ਹਸਪੀਟਲ ਸਿੰਘ ਮਕਸਰ ਸਾਹਿਬ ਰੰਜੂ ਸ਼ਰਮਾ ਅਫਤਾਰ ਅਫਸਰ ਅਤੇ ਉਹਨਾਂ ਦੀ ਟੀਮ ਸਾਰੀ ਨਿਹੰਤ ਕਰ ਰਹੀ ਹੈ ਅਤੇ ਲਗਾਤਾਰ ਲੋੜਵੰਦਾਂ ਦੀਆਂ ਅੱਖਾਂ ਚੈੱਕ ਕਰ ਰਹੀ ਹੈ ਅਤੇ ਉਹਨਾਂ ਨੂੰ ਦਵਾਈਆਂ ਤੇ ਐਨਕਾਂ ਸਰਬਦਾ ਪਲਾ ਟਰਸਟ ਵੱਲੋਂ ਦਿੱਤੀਆਂ ਜਾ ਰਹੀਆਂ ਸਮੁੱਚੀ ਮੁਕਸਰ ਦੀ ਟੀਮ ਇਸ ਸੇਵਾ ਦੇ ਵਿੱਚ ਰੁੱਝੀ ਹੋਈ ਹੈ ਹਮੇਸ਼ਾ ਦੀ ਤਰ੍ਹਾਂ ਮੁਕਸਰ ਜ਼ਿਲ੍ਹੇ ਦਾ ਕੋਈ ਟੀਮ ਆਈ ਕੈਂਪ ਹੈ ਇਦਾਂ ਤੋਂ ਇਲਾਵਾ ਸੈਂਕੜੇ ਹੋਰ ਸਰਬਦਾ ਪਲਾ ਟਰਸਟ ਵੱਲੋਂ ਲੋੜਵੰਦਾਂ ਦੀ ਸਿਹਤ ਲਈ ਪ੍ਰੋਜੈਕਟ ਚੱਲ ਰਿਹਾ ਜਿਦੇ ਵਿੱਚ ਵਿਧਵਾਵਾਂ ਨੂੰ ਪੈਨਸ਼ਨ ਇੰਟਰਨੈਟ ਡਾਇਲਸ ਯੂਨਿਟ ਸਲਾਈ ਸੈਂਟਰ ਅੰਗਹੀਣਾ ਨੂੰ ਵਹਯਾ ਕਰਾਈ ਜਾਂਦੀ ਹੈ ਦਵਾਈ ਅਤੇ ਉਹਨਾਂ ਨੂੰ ਲੋਡ ਲੋਡ ਅਨੁਸਾਰ ਮਹੀਨੇ ਬਾਅਦ ਉਹਨਾਂ ਨੂੰ ਖਰਚਾ ਦਿੱਤਾ ਜਾਂਦਾ ਹੈ ਦਵਾਈ ਵਗੈਰਾ ਦਾ ਅਤੇ ਹੋਰ ਜਿੰਨੇ ਵੀ ਟੋਪਾਂ ਨੂੰ ਘਰ ਬਣਾ ਤੇ ਦਿੱਤੇ ਜਾ ਰਹੇ ਪੜ੍ਹਨ ਵਾਲੇ ਬੱਚਿਆਂ ਦੀ ਮਦਦ ਕੀਤੀ ਜਾਂਦੀ ਹੈ ਔਰ ਇਹ ਸਾਰਾ ਪੈਸਾ ਡਾਕਟਰ ਅਸਤੀ ਸਿੰਘ ਅਬਰਾਏ ਜੀ ਦੀ ਘੇਰ ਦੇ ਵਿੱਚੋਂ ਆਉਂਦਾ ਔਰ ਇਸ ਦੀ ਕੋਈ ਰਸੀਦ ਬੁੱਕ ਨਹੀਂ ਸਾਨੂੰ ਬਹੁਤ ਮਾਣ ਹੈ ਇਸ ਸੰਸਥਾ ਨਾਲ ਸੇਵਾ ਕਰਕੇ ਮੇਰ ਪੱਖੇ ਸੇਵਾ ਸਾਡੀ ਮੁਕਸਰ ਦੀ ਟੀਮ ਵੱਲੋਂ ਮੇਰੇ ਵੱਲੋਂ ਅਬਰਾਈ ਸਾਹਿਬ ਨੂੰ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ ਦਿਨ ਦੁੱਖ ਗਣੀ ਰਾਤ ਗਣੀ ਤ੍ਰਿਸ਼ਕੀ ਕਰੇ ਇਵੇਂ ਸੇਵਾਵਾਂ ਦੇ ਵਿੱਚ ਬਹੁਤ ਬਹੁਤ ਠੀਕ ਹੈ ਡਾਕਟਰ ਸਾਹਿਬ ਅਜੋ ਸਰਬੱਤ ਦਾ ਪਲਾਚਾਰੀ ਦੇ ਵਿੱਚ ٹرسٹ ਵੱਲੋਂ ਪਿੰਡ ਮਾਨਸingh ਵਾਲੇ ਅੱਖਾਂ ਦਾ ਕੈਂਪ ਲਾਇਆ ਗਿਆ ਕੀ ਕਹਿਣਾ ਚਾਹੋਗੇ ਔਰ ਕੀ ਪ੍ਰੋਬਲਮ ਲੋਕਾਂ ਨੂੰ ਦੇਖ ਰਿਹਾ ਅੱਖਾਂ ਦੀ ਆ ਰਹੀ ਹੈ ਤੁਸ ਸਰਪੱਤ ਦਾ ਪਹਿਲਾ ਚੈਰੀਟੇਬਲ ٹرسٹ ਵਾਲਾ ਨੇ ਮਾਸਿਕ ਵਾਲਾ ਕੈਂਪ ਲਗਾਇਆ ਹੈ ਜੀ ਤੇ ਬਹੁਤ ਵਧੀਆ ਸਾਡਾ ਕੈਂਪ ਚੱਲ ਰਿਹਾ ਹੈ ਤੇ ਦਵਾਈਆਂ ਦਿੱਤੀ ਜਾ ਰਹੀਆਂ ਹਨ ਤੇ ਐਨਾਗਾ ਵੀ ਚੁਰਗਾ ਦੇ ਲਈ ਨੇੜੇ ਦੀਆਂ ਜਾ ਰਹੀਆਂ ਹਨ ਜਿਹੜੇ ਮਰੀਜ਼ ਇੱਥੇ ਸਾਨੂੰ ਲੱਗ ਰਹੇ ਆ ਜਿਹੜੇ ਬੰਗਿਆ ਵਾਲੇ ਚਿੱਤੇ ਮੋਟੇ ਹਨ ਜਾਂ ਨਖੂਨੇ ਵਾਲੇ ਮਰੀਜ਼ ਹੈਗੇ ਆ ਉਹਨਾਂ ਨੂੰ ਅਸੀਂ ਆਪਰੇਸ਼ਨ ਦੇ ਲਈ ਸਰਕਾਰੀ ਹਸਪਤਾਲ ਸ੍ਰੀ ਮੁਕਸਰ ਸਾਹਿਬ ਬੁਲਾ ਰਹੇ ਹਨ ਕਿ ਉਹਨਾਂ ਦਾ ਉੱਥੇ ਅਸੀਂ ਆਪਰੇਟ ਕਰਾਂਗੇ ਬਾਕੀ ਸਾਰੀ ਤਰੀ ਕਰਾਦੀ ਬਿਮਾਰੀਆਂ ਉੱਥੇ ਵਿਕਤੀ ਜਾ ਰਹੀਆਂ ਹਨ ਕਿਸੇ ਹਵਾਲਾ ਹੋ ਗਿਆ ਹੈ ਚੱਕਾ ਪੁਲਾ ਮਨ ਨੇੜੇ ਜਨੇਗਾ ਬਹੁਤ ਲੋਕਾਂ ਦੀ ਆਸ ਹੈ ਜੇ ਲਈ ਸਭ ਨੂੰ ਡਾਕਟਰ ਐਸ ਪੀ ਸਿੰਘ ਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਵੱਲੋਂ ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਹੋਰ ਸ਼ਹੀਦਾਂ ਦੀ ਸ਼ੀਸ਼ੀ ਨੂੰ ਸਮਰਪਿਤ ਅੱਜ ਗੁਰਦੁਆਰਾ ਸਾਹਿਬ ਪਿੰਡ ਮਾਰ ਸਿੰਘ ਵਾਲਾ ਵਿਖੇ ਅੱਖਾਂ ਦਾ ਮੌਫਤ ਚੈਕਅਪੈਂਪਲਾਇਆ ਗਿਆ ਜਿਸ ਵਿੱਚ 780 ਦੇ ਕਰੀਬ ਜਿਹੜੇ ਲੋਕ ਆ ਉਹਨਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ ਹੈ ਔਰ ਜੋ ਮਰੀਜ਼ ਪਾਏ ਗਏ ਆ ਨਿਗਾਹ ਦੇ ਜਾਂ ਦਵਾਈਆਂ ਦੀ ਲੋੜ ਸੀ ਉਹ ਸਰਬੱਤ ਦਾ ਭਲਾ ਚਾਰੀ ਦੇ ਵਿਟਾਸਪਲ ਮੌਫਤ ਦਿੱਤੇ ਗਏ ਹਨ ਔਰ ਇਸ ਕੈਂਪ ਦੇ ਦਰਮਿਆਨ ਸਾਡਾ ਗ੍ਰਾਮ ਪੰਚਾਇਤ ਮਾਨ ਸਿੰਘ ਵਾਲਾ ਸਰਪੰਚ ਸਾਹਿਬ ਸਾਡੇ ਨਾਲ ਖੜੇ ਆ। ਸਮੂਹ ਗ੍ਰਾਮ ਪੰਚਾਇਤ ਨੇ, ਸਮੂਹ ਨਗਰ ਨੇ ਬਹੁਤ-ਬਹੁਤ ਸਾਥ ਦਿੱਤਾ। ਇਹਨਾਂ ਦਾ ਧੰਨਵਾਦ ਕਰਦੇ ਹਾਂ।